ਜਿਹੜੀ ਕਹਿੰਦੀ ਹੈ ਨਹੁੰ ਮਾਸ ਦਾ ਰਿਸ਼ਤਾ, ਕੀ ਅਸੀਂ ਕੀ ਬਗਾਨਿਆਂ ਦੇ ਪੁੱਤ ਹੈ? ਅਸੀਂ ਮਾਲਕ ਹਾਂ ਇਸ ਧਰਤੀ ਦੇ। ਦੋ ਵਾਰੀ ਅਸੀਂ ਰਾਜ ਕੀਤਾ। ਬੰਦਾ ਸਿੰਘ ਬਹਾਦਰ ਨੇ ਸਿੱਕਾ ਚਲਾਇਆ, ਮਹਾਰਾਜਾ ਰਣਜੀਤ ਸਿੰਘ ਨੇ ਸਿੱਕਾ ਚਲਾਇਆ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਿਹਾ ਸਿੱਕਾ ਚਲਾਓ, ਤੇ ਫੇਰ ਐਵੇਂ ਆਪਾਂ ਕਿਸੇ ਦੀ ਗੱਲ ਸੁਣਦੇ ਹੀ ਨਹੀਂ। ਸੋ ਮੈਂ ਹਿੰਦ ਸਰਕਾਰ, ਮੋਦੀ ਸਾਹਿਬ ਨੂੰ ਬੜੀ ਨਿਮਰਤਾ ਸਹਿਤ ਕਹਿੰਦਾ ਕਿ ਤੁਹਾਨੂੰ 5 ਦਿਨ ਦਿੰਦੇ ਆ, ਕਿਸਾਨਾਂ ਦਾ ਫੈਸਲਾ ਕਰੋ, ਡਿਬਰੂਗੜ੍ਹ ਦਾ ਫੈਸਲਾ ਕਰੋ, ਨਹੀਂ ਤਾਂ Punjab ਦੇ ਵਿੱਚ, ਹਰਿਆਣੇ, ਰਾਜਸਥਾਨ ਦੇ ਵਿੱਚ, ਕਸ਼ਮੀਰ ਦੇ ਵਿੱਚ, ਜਿੱਥੇ ਜਿੱਥੇ ਆਜ਼ਾਦ ਸੋਚ ਦੇ ਲੋਕ ਸਿੱਖ ਬੈਠੇ ਐ, ਅਸੀਂ ਤੁਹਾਡੀਆਂ ਰੇਲਾਂ ਸਾਰੀਆਂ ਰੋਕ ਦੇਣੀਆਂ।
ਬੋਲੇ ਸੋ ਨਿਹਾਲ।
ਜੇ ਸਹਿਮਤ ਹੋ ਤਾਂ ਹੱਥ ਖੜੇ ਕਰ ਕਰ ਦੱਸ ਦਿਓ ਕਿ ਅਸੀਂ ਸਹਿਮਤ ਹਾਂ।
ਬੋਲੇ ਸੋ ਨਿਹਾਲ।
ਆਹ ਬੰਦਿਆਂ ਵਾਲੀ ਗੱਲ ਹੈ, ਆਪਾਂ ਬੰਦੇ ਹਾਂ। ਰੋਜ਼ ਤਰਲੇ ਮਿੰਨਤਾਂ ਕਰਕੇ ਅਸੀਂ ਥੱਕ ਚੁੱਕੇ ਹਾਂ, ਅਸੀਂ ਜ਼ਲੀਲ ਹੋ ਚੁੱਕੇ ਹਾਂ। ਹੁਣ ਸਾਡੀਆਂ ਉਮਰਾਂ ਨਹੀਂ ਕਿ ਅਸੀਂ ਤਰਲੇ ਮਿੰਨਤਾਂ ਕਰੀਏ। ਸਿੱਖ ਸ਼ਹੀਦ ਹੋਣ ਨੂੰ ਤਿਆਰ ਹੈ। ਜੇ ਤੁਸੀਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ, ਰਿਪੁਦਮਨ ਸਿੰਘ ਮਲਕ ਨੂੰ, ਸੁਖਦੂਲ ਸਿੰਘ ਨੂੰ ਮਾਰਤਾ ਇੰਡੀਆ ਦੀ ਏਜੰਸੀ ਨੇ, ਬਰਤਾਨੀਆ ਦੇ ਵਿੱਚ ਖੰਡੇ ਨੂੰ ਮਾਰਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਰੋਡੇ ਨੂੰ ਮਾਰਤਾ, ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, Punjab ਦੇ ਵਿੱਚ ਮੂਸੇਵਾਲੇ ਨੂੰ ਮਾਰਤਾ। ਕੀ ਇਹ ਖਾਲਿਸਤਾਨੀ ਹੈ? ਅਸੀਂ ਜੰਮਦੇ ਹੀ ਖਾਲਿਸਤਾਨੀ ਹੈ।
ਬੋਲੇ ਸੋ ਨਿਹਾਲ।
ਤੁਸੀਂ ਕਿੰਨਿਆਂ ਕੁ ਨੂੰ ਮਾਰ ਲਓਗੇ?